ਦੋਸਤੋ, ਆਓ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾਉਂਦੇ ਆ। ਇਹ ਮੈਂ ਇਸ ਵੇਲੇ ਖੜਾ ਆ ਭੋਗਪੁਰ ਆਦਮਪੁਰ ਚੌਂਕ ਤੋਂ ਪਿੰਡ ਡੱਲੀ ਡੱਲਾ ਵੱਲ ਨੂੰ ਜਾਂਦੇ ਰੋਡ ਤੇ, G T road, national highway number one ਆ ਇਹ। ਇਹ ਤੇ ਭਾਈ ਸਾਹਿਬ ਨੂੰ ਮੈਂ ਰੋਜ਼ ਦੇਖਦਾ ਤੇ ਤਿੰਨ ਚਾਰ ਸੌ ਮੀਟਰ ਦਾ ਏਰੀਆ, ਜਿੱਥੇ ਤੱਕ ਤੁਸੀਂ ਦੇਖਦੇ ਪਏ ਹੋ, ਉਹ ਚੜ੍ਹਾਈ ਤੱਕ ਤੋਂ ਲੈ ਕੇ ਤੇ ਇਹ ਪੂਰਾ ਜਾਣੀ ਕਿ ਆਪਣੀ ਦੁਕਾਨ ਦੇ ਸਾਹਮਣੇੋਂ ਦੂਰ ਤੱਕ ਸਾਫ਼ ਕਰਦੇ ਆ। ਆਓ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜਾ ਨਗਰ ਪੰਚਾਇਤ ਦਾ ਕੰਮ ਹੈ, ਇਹ ਕਿਦੋਂ ਕਿਉਂ ਕਰ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ? ਮੈਂ ਬਹੁਤ ਦੇਰ ਦਾ ਤੁਹਾਨੂੰ ਦੇਖਦਾ, ਜਦੋਂ ਜਾਨਾ ਲੰਘਦਾ ਇੱਥੋਂ ਦੀ, ਤੁਸੀਂ ਸਫਾਈ ਸਵੇਰ ਨੂੰ ਕਰਦੇ ਹੀ ਕਰਦੇ ਆ।
ਹਾਂਜੀ ਹਾਂਜੀ।
ਇਹ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਸਫਾਈ ਕਰਦਿਆਂ ਨੂੰ?
ਇਹ ਮੈਨੂੰ ਹੋ ਗਿਆ ਜੀ ਪੰਦਰਾਂ ਸੋਲਾਂ ਸਾਲ ਤੋਂ ਉੱਪਰ ਹੋ ਗਿਆ ਜੀ।
ਅੱਛਾ ਜੀ।
ਤੇ ਮੈਂ ਸੇਵਾ ਰੱਖੀ ਆ, ਮੈਂ ਕਿਹਾ ਵੀ ਪਹਿਲਾਂ ਸਵੇਰ ਸਵੇਰੇ ਆ ਕੇ ਸੇਵਾ ਕਰਨੀ ਆ ਤੇ ਸੜਕ ਦਾ ਸਾਰਾ ਆਲਾ ਦੁਆਲਾ ਪੱਧਰਾ ਕਰਨਾ, ਤਾਂ ਜੋ ਕਿ ਆਪਣੀ ਸੰਗਤ ਜਿਹੜੀ ਇੰਨੀ ਦੁਨੀਆ ਲੰਘਦੀ ਆ, ਮਿੱਟੀ ਘੱਟੇ ਨਾਲ ਨਾ ਲਿਪੜੇ।
ਠੀਕ ਹੈ ਜੀ।
ਆਪਣਾ ਪੰਜਾਬ ਨੂੰ ਸਾਫ਼ ਸੁਥਰਾ ਰੱਖਣਾ ਆ।
ਬਿਲਕੁਲ ਬਿਲਕੁਲ। Very good, very good.
ਤੇ ਆਪਾਂ ਇੱਥੇ ਗੰਦਗੀ ਨਹੀਂ ਹੋਣ ਦੇਣੀ।
ਠੀਕ ਹੈ ਜੀ।
ਜੇ ਸਾਰੇ ਹੀ ਇੱਕ ਦੂਸਰੇ ਦਾ ਸਾਥ ਦੇਣਗੇ ਤੇ ਆਪਣਾ ਪੰਜਾਬ ਕਦੀ ਵੀ ਬਿਮਾਰੀ ਦਾ ਨਹੀਂ ਰਹਿਤ ਹੋਊਗਾ।
ਹਾਂ, ਬਿਮਾਰੀ ਦਾ ਤੋਂ ਰਹਿਤ ਹੋ ਜਾਊਗਾ।
ਬਿਮਾਰੀਆਂ ਤੋਂ ਬਹੁਤ ਰਹਿਤ ਰਹੂਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਬਿਮਾਰੀ ਵਾਲਾ ਨਹੀਂ ਹੋਊਗਾ ਇੱਥੇ ਕਦੀ ਵੀ।
ਦੇਖੋ ਤੁਸੀਂ, ਇੰਨਾ ਏਰੀਆ ਜਿਹੜਾ ਤਿੰਨ ਚਾਰ ਸੌ ਮੀਟਰ ਦਾ ਏਰੀਆ ਆ, ਇਹ ਦੇਖੋ ਉੱਥੋਂ ਲੈ ਕੇ ਕਿੱਦਾਂ ਚਮਕਾਇਆ, ਸਾਰੀ ਸੜਕ ਵੀ ਸਾਫ਼ ਕਰਦੇ ਆ ਤੁਸੀਂ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹ ਤਾਂ ਨਗਰ ਪੰਚਾਇਤ ਦਾ ਕੰਮ ਹੈ। ਕੀ ਗੱਲ, ਨਗਰ ਪੰਚਾਇਤ ਨੇ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਕਦੀ?
ਉਹਨਾਂ ਨੇ ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ। ਇੱਥੇ ਕੋਈ ਮਿੱਟੀ ਦੀ ਢੇਰੀ ਲੱਗੀ ਹੋਵੇ ਤਾਂ ਉਹ ਨਹੀਂ ਚੱਕਣ ਆਉਂਦੇ, ਤਾਂ ਉਹਨਾਂ ਨੇ ਸਾਡੇ ਨਾਲ ਕੀ ਲਿੰਕ ਕਰਨਾ ਜੀ। ਅਸੀਂ ਆਪ ਹੀ ਕੜਾਈਆ ਰੱਖਿਆ, ਸਭ ਕੁਝ ਰੱਖਿਆ ਆ ਆਪ।
ਤੇ ਜਿਹੜਾ ਵੀ ਅੱਛਾ, ਜਿਹੜਾ ਕੂੜਾ ਵੀ ਇਕੱਠਾ ਹੋ ਜਾਂਦਾ, ਉਹ ਵੀ ਤੁਸੀਂ ਆਪ ਹੀ ਚੱਕਦੇ ਆ?
ਹਾਂਜੀ, ਆਪ ਹੀ ਆਪ ਹੀ ਸਾਰਾ ਕੁਝ ਆਪ ਹੀ ਚੱਕਣਾ ਜੀ, ਜਿੰਨਾ ਵੀ ਹੈਗਾ ਆ।
ਅੱਛਾ ਜੀ, ਠੀਕ ਹੈ, ਠੀਕ।
ਹਾਂਜੀ, ਤੇ ਬਹੁਤ ਦੁਨੀਆ ਜਿਹੜੀ ਆ ਕੇ ਮੇਰਾ ਸਨਮਾਨ ਕਰਕੇ ਗਏ ਆ, ਦੇਖ ਕੇ ਗਏ ਆ ਵੀ ਤੁਹਾਡੇ ਵਰਗਾ ਇਨਸਾਨ ਸਾਰੀ ਦੁਨੀਆ ਦੇ ਹੋਣੇ ਚਾਹੀਦੇ ਆ।
ਅੱਛਾ ਜੀ। ਤੇ ਤੁਸੀਂ ਆਪਣਾ ਨਾਮ ਵੀ ਦੱਸਿਓ, ਮੈਂ ਨਾਮ ਭੁੱਲ ਗਿਆ ਤੁਹਾਨੂੰ ਪੁੱਛਣਾ।
ਮੇਰਾ ਨਾਮ ਸ਼੍ਰੀ ਰਾਮ ਲਾਲ ਜੀ ਬਿਰਦੀ।
ਰਾਮ ਲਾਲ ਜੀ ਬਿਰਦੀ, ਠੀਕ ਹੈ ਜੀ। ਕਿਹੜੇ ਪਿੰਡ ਤੋਂ?
ਮੈਂ ਸੱਦਾ ਚੱਕ ਤੋਂ ਆ ਜੀ, ਤੇ ਮੈਂ ਜੀਟੀ ਰੋਡ ਤੇ ਇੱਕ ਟੇਲਰ ਦੀ ਮਾੜੀ ਮੋਟੀ ਦੁਕਾਨ ਪਾਈ ਆ ਉਹਦੇ ਵਿੱਚ।
ਅੱਛਾ ਅੱਛਾ, ਤੁਹਾਡੀ ਦੁਕਾਨ ਹੈ ਇੱਥੇ?
ਹਾਂਜੀ ਹਾਂਜੀ, ਮੇਰੀ ਦੁਕਾਨ ਆ ਜੀ।
ਠੀਕ ਹੈ। ਆਪਣੀ ਦੁਕਾਨ ਤੋਂ ਇੱਧਰ ਨੂੰ, ਇੱਧਰ ਨੂੰ ਤੇ ਉੱਧਰ ਨੂੰ ਦੋਨੇ ਪਾਸੇ ਨੂੰ ਸਾਫ਼ ਕਰਦੇ ਆ?
ਹਾਂਜੀ, ਦੁਕਾਨ ਤੋਂ ਜਲੰਧਰ ਵਾਲੇ ਦੇ ਪਾਸੇ ਵੀ ਤੇ ਇਧਰੋਂ ਭੋਗਪੁਰ ਵਾਲੇ ਦੇ ਪਾਸੇ ਵੀ ਗੱਭੇ ਮੇਰੀ ਦੁਕਾਨ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪਹਿਲਾਂ ਸਾਰੀ ਸਫਾਈ ਕਰਕੇ ਫੇਰ ਮੈਂ ਆਪਣੇ ਕੰਮ ਤੇ ਬਹਿਣਾ।
ਹਾਂ, ਠੀਕ ਹੈ ਜੀ। ਸਵੇਰੇ ਕਿੰਨੇ ਕੁ ਵਜੇ ਲੱਗ ਜਾਂਦੇ ਫਿਰ?
ਹਾਂਜੀ, ਸਵੇਰੇ ਮੈਂ ਆ ਜਾਣਾ ਹੁੰਦਾ ਜੀ ਛੇ ਵਜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਇਹ ਤਾਂ ਬਹੁਤ ਵਧੀਆ ਕਾਰਜ ਹੈ ਜੀ, ਇਹਦੇ ਨਾਲ ਸਫਾਈ ਰਹੂਗੀ ਤੁਹਾਡੇ ਆਲੇ ਦੁਆਲੇ, ਤਾਂ ਬਿਮਾਰੀਆਂ ਦੂਰ ਰਹਿਣਗੀਆਂ।
ਹਾਂਜੀ ਹਾਂਜੀ, ਮੈਂ ਬਾਕੀਆਂ ਨੂੰ ਵੀ, ਬਾਕੀ ਦੁਕਾਨਦਾਰਾਂ ਨੂੰ ਵੀ ਝਾੜੂ ਝੂੜੂ ਬਣਾ ਕੇ ਦਿੱਤੇ ਆ, ਪਰ ਉਹ ਇੰਨਾ ਪਹਿਲਾਂ ਪਹਿਲਾਂ ਲੱਗੇ ਸੀ ਕਰਨ, ਫੇਰ ਹਟ ਗਏ।
ਬਿਮਾਰੀਆਂ ਦੂਰ ਰਹਿਣ, ਸਰੀਰ ਸਹੀ ਰਹਿਣਗੇ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਦੇਖੋ ਜੀ, ਇਹ ਕੰਮ ਜਿਹੜੇ ਸੌਖੇ ਨਹੀਂ ਕਰਨੇ, ਯਾਨੀ
ਕਹਿੰਦੇ ਵੀ ਤੁਸੀਂ ਕਰ ਸਕਦੇ ਹੋ ਭਰਾਵਾ, ਸਾਡੇ ਕੋਲ ਨਹੀਂ ਹੁੰਦਾ।
ਰੂਟੀਨ ਵਿੱਚ ਕੰਮ ਕਰਨਾ ਬੜਾ ਔਖਾ, ਯਾਨੀ ਕਿ ਇੱਕ ਦੋ ਦਿਨਾਂ ਲਈ ਕਿਸੇ ਤੋਂ ਕਰਾਉਣਾ ਹੋਵੇ ਕੰਮ ਤਾਂ ਕਰ ਸਕਦਾ ਆ, ਪਰ ਰੂਟੀਨ ਵਿੱਚ ਕੰਮ ਕਰਨਾ ਬੜਾ ਔਖਾ ਹੈ।
ਹਾਂਜੀ, ਬਹੁਤ ਔਖਾ ਜੀ ਉਹ। ਹਾਂਜੀ ਹਾਂਜੀ ਹਾਂਜੀ।
ਤੁਸੀਂ ਪਿਛਲੇ ਇੰਨੇ ਸਾਲਾਂ ਤੋਂ ਤੁਸੀਂ ਲਗਾਤਾਰ ਕਰਦੇ ਆ ਰਹੇ ਆ, ਮੀਂਹ ਜਾਵੇ ਹਨੇਰੀ ਜਾਵੇ, ਤੁਸੀਂ ਜਿੰਨਾ ਕੰਮ ਕਰਨਾ ਕਰਨਾ ਹੀ ਆ।
ਬਹੁਤ ਔਖਾ ਜੀ, ਔਖਾ ਔਖਾ, ਸਹੀ ਗੱਲ ਆ। ਹਾਂਜੀ ਹਾਂਜੀ। ਮੈਨੂੰ ਕਈ ਅਫਸਰਾਂ ਨੇ ਵੀ ਕਿਹਾ ਵੀ ਅਸੀਂ ਮੋਦੀ ਤੱਕ ਗੱਲ ਪਹੁੰਚਾਵਾਂਗੇ, ਵੀ ਤੁਹਾਨੂੰ ਕੋਈ ਨਾ ਕੋਈ ਬੈਨੀਫਿਟ ਦਵਾਵਾਂਗੇ।
ਠੀਕ ਹੈ ਜੀ।
ਮੈਂ ਕਿਹਾ ਜੀ ਮੈਨੂੰ ਪਰਮਾਤਮਾ ਹੀ ਦਿੰਦਾ ਆ ਸਭ ਕੁਝ, ਮੈਂ ਕਿਸੇ ਦਾ ਦਿੱਤਾ ਨਹੀਂ ਰੱਖਦਾ।
ਅੱਛਾ, ਬਿਲਕੁਲ ਬਿਲਕੁਲ, ਹਾਂ।
ਹਾਂਜੀ, ਪਰਮਾਤਮਾ ਦਾ ਦਿੱਤਾ ਹੀ ਖਾਣਾ ਆ ਆਪਾਂ।
ਦੇਖੋ ਜੀ, ਹਾਂ, ਜੋ ਤੁਸੀਂ ਕਰਦੇ ਆ ਉਹੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਜੇ ਸਰਕਾਰ ਨੂੰ ਵੀ ਚਾਹੀਦਾ ਵੈਸੇ ਉੱਦਾਂ, ਮੈਂ ਕਹਿੰਦਾ ਸਰਕਾਰ ਨੂੰ ਵੀ ਚਾਹੀਦਾ ਵੀ ਸਰਕਾਰ ਇਦਾਂ ਦੇ ਇਨਸਾਨਾਂ ਦੀ ਕਦਰ ਕਰੇ।
ਇਹਦੇ ਵਿੱਚ ਹੀ ਮੈਨੂੰ ਬਹੁਤ ਬਰਕਤ ਆ।
ਇਹਦੇ ਨਾਲ ਉਤਸ਼ਾਹਤ, ਜੇਕਰ ਤੁਹਾਨੂੰ ਦੇਖ ਕੇ ਕੋਈ ਤੁਹਾਨੂੰ ਮਾਨ ਸਨਮਾਨ ਮਿਲੂਗਾ ਤੇ ਹੋਰ ਵੀ ਬੰਦੇ ਦੋ ਉਤਸ਼ਾਹਤ ਉਤਸ਼ਾਹਤ ਹੋਣਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਭਾਜੀ ਤੁਹਾਡਾ ਬਹੁਤ ਬਹੁਤ ਗੱਲ ਧੰਨਵਾਦ ਆ ਇਹਨਾਂ ਗੱਲਾਂ ਦਾ, ਤੇ ਤੁਸੀਂ ਗੱਲ ਬਹੁਤ ਸੋਹਣੀ ਕੀਤੀ ਆ।
ਹਾਂ ਹੋਰ ਹਾਂ, ਦੋ ਚਾਰ ਬੰਦੇ ਹੋਰ ਜੇ ਕੰਮ ਕਰਨ ਲੱਗ ਜਾਣਗੇ। ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ, ਕੋ ਸਾਡੇ ਵੱਲ ਦੇਖ ਕੇ ਫਿਰ ਹੋਰ ਵੀ ਕਈ ਬੰਦੇ ਆਉਣਗੇ।
ਦੇਖੋ ਹੁਣ ਤਾਂ ਅਸੀਂ ਦੇਖਿਆ, ਅਸੀਂ ਲੰਘਦੇ ਕਰਕੇ ਇੱਥੇ, ਹੁਣ ਬਾਕੀ ਦੁਨੀਆ ਇੰਨੀ ਜਿਹੜੀ ਉਹ ਕਿੱਦਾਂ ਦੇਖੂਗੀ ਤੁਹਾਨੂੰ?
ਹਾਂਜੀ ਹਾਂਜੀ
YouTube television ਦੇ ਥਰੂ ਦੇਖੂਗੀ।
ਹਾਂਜੀ ਹਾਂਜੀ। ਉਹ ਪਹਿਲਾਂ ਵੀ ਅਖਬਾਰਾਂ 'ਚ ਬਹੁਤ ਵਾਰੀ ਦਿੱਤਾ ਜੀ, ਕਈ ਆਏ ਆ ਇੱਥੋਂ ਜਾਂਦੇ ਜਾਂਦੇ ਸੱਜਣ ਮਿੱਤਰ ਆਪਣੇ ਫੋ ਲੈ ਕੇ ਗਏ ਆ, ਲਿਖ ਕੇ ਗਏ ਆ, ਪੜ੍ਹ ਕੇ ਗਏ ਆ ਤੇ ਕੰਮ ਕਰਦੇ ਨੂੰ ਦੇਖ ਕੇ ਗਏ ਆ।
ਭਾਈ ਕਿਆ ਨਾਮ? ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣਾ ਮੋਬਾਈਲ ਨੰਬਰ ਵੀ ਬੋਲਿਓ ਜਰਾ ਕੁ।
ਅਠਾਨਵੇਂ ਸੱਤ ਸੌ ਇੱਕੀ
ਅਠਾਨਵੇਂ ਸੱਤ ਸੌ ਇੱਕੀ।
ਇਕਵੰਜਾ ਜ਼ੀਰੋ ਅਠਾਰਾਂ।
ਅੱਛਾ ਜੀ, ਮੈਂ ਸਾਰੇ ਆਫੀਸਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਦੇਖਦੇ ਆ ਆਫੀਸਰ ਇਸ ਸਾਹਿਬਾਨ ਦੇਖਣਗੇ ਇਹ, ਚਾਹੇ ਉਹ ਨਗਰ ਪੰਚਾਇਤ ਦੇ ਹੋਣ ਜਾਂ ਸਰਕਾਰੀ ਹੋਣ, ਉਹ ਇਸ ਨੰਬਰ 'ਤੇ ਸੰਪਰਕ ਕਰਕੇ ਜ਼ਰੂਰ ਇਹਨਾਂ ਦਾ ਹੌਸਲਾ ਵਧਾਉਣ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਜੀ।
ਮੈਂ ਨੰਬਰ ਇੱਕ ਵਾਰੀ ਫੇਰ ਰਿਪੀਟ ਕਰਾਉਣਾ ਚਾਹੁੰਦਾ।
ਅਠਾਨਵੇਂ ਸੱਤ ਸੌ ਇੱਕੀ ਇਕਵੰਜਾ ਜ਼ੀਰੋ ਅਠਾਰਾਂ।
ਹਾਂਜੀ, ਇਕਵੰਜਾ ਜ਼ੀਰੋ ਅਠਾਰਾਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਇਸੇ ਤੁਹਾਡੀ ਸਿਹਤ ਦੀ ਤੰਦਰੁਸਤੀ ਦੀ ਕਾਮਨਾ ਕਰਦੇ ਆ, ਇਸੇ ਤਰ੍ਹਾਂ ਕੰਮ ਕਰਦੇ ਰਹੋ।
ਓਕੇ ਜੀ। ਹਾਂਜੀ ਹਾਂਜੀ।
ਮਿਹਰਬਾਨੀ ਜੀ।